ਵੱਲੋਂ ਕੀਤਾ ਜਾ ਰਿਹਾ ਸੀ ਉਦੋਂ, ਹਾਲਾਂਕਿ ਕਾਂਗਰਸ ਦੀ ਸਰਕਾਰ ਸੀਗੀ, ਪਰ ਜਿੰਨੀ ਤੇਜ਼ੀ 2014 ਤੋਂ ਬਾਅਦ ਇਹਦੇ ਵਿੱਚ ਆਈ, ਉਹ ਬੀਜੇਪੀ ਦੀ ਸਪੈਸ਼ਲ ਨੀਤੀ ਦਾ ਹਿੱਸਾ ਹੈ। ਤੇ ਉਹ ਕਹਿੰਦੇ ਵੀ ਨੇਗੇ, ਹੁਣ ਦਾਅਵਿਆਂ ਨਾਲ ਮਤਲਬ ਕਹਿ ਰਹੇ ਨੇ ਕਿ ਅਸੀਂ ਹਿੰਦੁਸਤਾਨ ਚੋਂ ਅੱਤਵਾਦ ਖਤਮ ਕਰਤਾ, ਅਸੀਂ ਜੰਮੂ ਕਸ਼ਮੀਰ ਦੇ ਵਿੱਚੋਂ ਸਾਰਾ ਕੁਝ ਸੈੱਟ ਕਰ ਦਿੱਤਾ, ਅਸੀਂ ਮਾਓਵਾਦੀਆਂ ਨੂੰ ਖਤਮ ਕਰਤਾ। ਤਾਂ ਇਹ ਇੱਕ ਇਸ਼ਾਰਾ ਇਹਦੇ ਵਿੱਚ ਕੀਤਾ ਗਿਆ ਕਿ ਐਕਚੁਅਲੀ ਜਿਹੜੇ ਵਿਰੋਧੀਆਂ ਦੇ ਜਾਂ ਬੁੱਧੀਜੀਵੀਆਂ ਦੇ ਮੋਬਾਈਲ ਫੋਨ, ਜਿਹਦਾ ਜ਼ਿਕਰ ਆਪਾਂ ਬਾਅਦ ਚ ਵੀ ਕਰਾਂਗੇ, ਲੈਪਟਾਪਸ ਦੇ ਵਿੱਚ, ਇਹ ਸਾਰੇ ਲਈ ਇਹਨਾਂ ਨੇ, ਕਿਉਂਕਿ ਜਿਹੜੀ ਪੈਗਾਸਿਸ ਹੈ, ਇਜ਼ਰਾਈਲ ਦੀ ਕੰਪਨੀ ਹੈ, ਫਰਮ ਹੈ, ਉਹ ਉੱਥੋਂ ਦੀ ਸਰਕਾਰ ਦੀ ਪਰਮਿਸ਼ਨ ਤੋਂ ਬਿਨਾਂ ਕਿਸੇ ਨੂੰ ਸੇਵਾ ਨਹੀਂ ਦਿੰਦੀ ਸਾਈਬਰ ਸਿਕਿਉਰਿਟੀ ਵਾਲੀ। ਤੇ ਪ੍ਰਧਾਨ ਮੰਤਰੀ ਦਾ ਉੱਥੇ ਜਾਣਾ, ਉਹ ਹਰੀ ਝੰਡੀ ਦਬਾਉਣ ਦਾ ਇੱਕ ਮਤਲਬ ਉਹਨੇ ਕੰਮ ਕੀਤਾ, ਉਹਨਾਂ ਦੀ ਸੇਵਾਵਾਂ ਲਈਆਂ। ਤੇ ਇਹਦਾ ਰਾਮ ਰੌਲਾ ਪ੍ਰੈਸ ਦੇ ਵਿੱਚ ਵੀ ਆਇਆ ਸੀ, ਆਪੋਜੀਸ਼ਨ ਪਾਰਟੀਆਂ ਦੇ ਜਿਹੜੇ ਨੇਤਾਵਾਂ ਦੇ ਵੀ ਫੋਨ ਜਿਹੜੇ ਹੈਗੇ ਹੈਕ ਕੀਤੇ ਗਏ ਸੀ। ਇਹ ਕਾਫੀ ਚਰਚਾ ਪ੍ਰੈਸ ਦੇ ਵਿੱਚ ਰਹੀ ਹੈ। ਅਕਤੂਬਰ 2019 ਦੇ ਵਿੱਚ ਮਹਾਰਾਸ਼ਟਰ ਵਿੱਚ ਸ਼ਿਵ ਸੈਨਾ ਕਾਂਗਰਸ ਨੈਸ਼ਨਲਿਸਟ ਕਾਂਗਰਸ ਪਾਰਟੀ ਬੀਜੇਪੀ ਨੂੰ ਹਰਾ ਕੇ ਇੱਕ ਨਵੀਂ ਗੱਠਜੋੜ ਸਰਕਾਰ ਉਹਨਾਂ ਨੇ ਬਣਾਈ ਤੇ ਉਹਦੇ ਵਿੱਚ ਨੈਸ਼ਨਲ ਕਾਂਗਰਸ ਪਾਰਟੀ ਵੀ ਸੀ, ਜਿਹਦੇ ਆਗੂ ਸ਼ਰਦ ਪਵਾਰ ਨੇ ਭੀਮਾ ਕੋਰੇਗਾਂਵ ਕੇਸ ਦੀ ਆਜ਼ਾਦ ਜਾਂਚ ਕਰਨ ਦੀ ਮੰਗ ਕਰ ਕਿਹਦੀ, ਕਿਉਂਕਿ ਪਹਿਲਾਂ ਉੱਥੇ ਬੀਜੇਪੀ ਦੀ ਸਰਕਾਰ ਸੀ, ਬਾਅਦ ਦੇ ਵਿੱਚ ਇਹ ਸਾਂਝੇ ਗੱਠਜੋੜ ਦੀ ਸਰਕਾਰ ਆ ਗਈ। ਤਾਂ ਸ਼ਰਦ ਪਵਾਰ ਜਿਹੜੇ ਨੈਸ਼ਨਲ ਕਾਂਗਰਸ ਪਾਰਟੀ ਦੇ ਆਗੂ ਨੇ, ਉਹਨਾਂ ਨੇ ਭੀਮੇ ਕੋਰੇਗਾਂਵ ਕੇਸ ਦੀ ਨਿਰਪੱਖ ਜਾਂਚ ਦੀ ਮੰਗ ਕਰ ਦਿੱਤੀ। ਤੇ ਇਸੇ ਰੋਸ਼ਨੀ ਦੇ ਵਿੱਚ 23 ਜਨਵਰੀ 2020 ਨੂੰ ਮਹਾਰਾਸ਼ਟਰ ਦੇ ਉਪ ਮੁੱਖ ਮੰਤਰੀ ਤੇ ਗ੍ਰਹਿ ਮੰਤਰੀ ਨੇ ਜਾਂਚ ਦੀ ਸਥਿਤੀ ਬਾਰੇ ਰਾਜ ਦੇ ਸੀਨੀਅਰ ਪੁਲਿਸ ਅਧਿਕਾਰੀਆਂ ਨਾਲ ਇੱਕ ਰਿਵਿਊ ਮੀਟਿੰਗ ਕੀਤੀ। ਤਾਂ ਹੁਣ ਇੱਥੇ ਹੋਇਆ ਕੀ, ਤਾਂ ਇਹਨਾਂ ਨੂੰ ਬੀਜੇਪੀ ਸਰਕਾਰ ਨੂੰ ਉਹ ਸਾਰੇ ਕੇਸ ਦੇ ਵਿੱਚ ਬਾਜੀ ਪੁੱਠੀ ਪੈਂਦੀ ਜਾਪੀ। ਤੇ ਇਹਨਾਂ ਨੇ ਕੀ ਕੀਤਾ ਕਿ 24 ਜਨਵਰੀ 2020 ਨੂੰ, ਯਾਨੀ 23 ਨੂੰ ਉਹਨਾਂ ਨੇ ਮੀਟਿੰਗ ਕੀਤੀ ਹੈ ਤੇ 24 ਜਨਵਰੀ 2020 ਨੂੰ ਕੇਂਦਰ ਸਰਕਾਰ ਨੇ ਜਾਂਚ ਸੀ ਜਿਹੜੀ ਉਹ ਪੂਨੇ ਸ਼ਹਿਰੀ ਪੁਲਿਸ ਤੋਂ ਬਦਲ ਕੇ, ਕਿਉਂਕਿ ਪੂਨੇ ਦੀ ਜਿਹੜੀ ਪੁਲਿਸ ਸੀਗੀ ਉਹ ਕਿਉਂਕਿ ਰਾਜ ਸਰਕਾਰ ਦੇ ਸਟੇਟ ਗਵਰਨਮੈਂਟ ਦੇ ਅੰਡਰ ਸੀ, ਤਾਂ ਇਹਨਾਂ ਨੂੰ ਲੱਗਿਆ ਕਿ ਉੱਥੇ ਪੁਲਿਸ ਦੇ ਵਿੱਚ ਜਿਹੜੇ ਕੋਈ ਉਹਨਾਂ ਦੇ ਪੱਖੀ ਅਧਿਕਾਰੀ ਹੋ ਸਕਦੇ ਨੇ ਜਾਂ ਕੋਈ ਨਿਰਪੱਖ ਅਧਿਕਾਰੀ ਲਾਏ ਜਾ ਸਕਦੇ ਨੇ ਤੇ ਸਾਡਾ ਜਿਹੜਾ ਹੈਗਾ ਉਹ ਸਾਰਾ ਸਿਸਟਮ ਐਕਸਪੋਜ਼ ਹੋ ਜਾਏਗਾ। ਤਾਂ ਪੂਨੇ ਸ਼ਹਿਰੀ ਪੁਲਿਸ ਤੋਂ ਬਦਲ ਕੇ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਯਾਨੀ NIA ਨੂੰ ਦੇਤੀ।
ਜੋ ਗ੍ਰਹਿ ਮੰਤਰਾਲੇ ਹੇਠ ਕੰਮ ਕਰਦੀ ਹੈ ਤੇ ਕੇਂਦਰੀ ਏਜੰਸੀ ਹੁੰਦੀ ਹੈ, ਤੋਂ ਸੈਂਟਰ ਸਰਕਾਰ ਮੁਤਾਬਕ ਹੀ ਉਹਨੇ ਚੱਲਣਾ ਹੁੰਦਾ। ਤੇ ਇਹ ਇਹਨਾਂ ਨੇ ਇੱਕ ਧੋਬੀ ਪਟੜਾ ਮਾਰਿਆ ਆਪਣਾ ਬਚਾਅ ਕਰਨ ਲਈ ਤੇ ਉਹਦੇ ਵਿੱਚ ਕਾਮਯਾਬ ਹੋਏ। ਉਸ ਸਮੇਂ 12 ਮਾਰਚ 2020 ਦਾ 20 ਚ ਮਤਲਬ ਦਾ ਕਾਰਵਾਂ ਜਿਹੜਾ ਇੱਕ ਫਰੰਟ ਹੈਗਾ ਜਾਂ ਪੇਪਰ ਕਹਿ ਲਓ, ਇਹਨੇ ਰੋਨਾ ਵਿਲਸਨ ਦੀ ਹਾਰਡ ਡਿਸਕ ਦੀ ਸਾਈਬਰ ਫੋਰੈਂਸਿਕ ਜਾਂਚ ਕੀਤੀ। ਇਸ ਨੂੰ ਸਬੂਤਾਂ ਵਿੱਚ ਹੇਰਾਫੇਰੀ ਅਤੇ ਬਿਨ 34 ਟਰੋਜਨ ਜੈਨ, ਬਿਨ 34 ਟਰੋਜਨ ਜੈਨ ਨਾਮ ਦਾ ਮਾਲਵੇਅਰ ਮਿਲਿਆ। ਨਾਂ ਵੀ ਦੱਸਤਾ ਉਹਨਾਂ ਨੇ, ਜੋ ਕੰਪਿਊਟਰ ਤੱਕ ਦੂਰ ਤੋਂ ਪਹੁੰਚਣ ਦੀ ਆਗਿਆ ਦਿੰਦਾ ਹੈ, ਜਿਹੜਾ ਇੱਕ ਹੈਕਰ ਨੂੰ ਕੰਪਿਊਟਰ ਤੋਂ ਚੀਜ਼ਾਂ ਲੈ ਸਕਣ ਤੇ ਉਸ ਵਿੱਚ ਫਾਈਲਾਂ ਰੱਖ ਸਕਣ ਦੇ ਕਾਬਲ ਬਣਾਉਂਦਾ ਹੈ। ਤਾਂ ਹੁਣ ਇਸ ਜਿਹੜਾ ਟਰੋਜਨ ਵਿਨ 34 ਟਰੋਜਨ ਜੈਨ ਸੀਗਾ, ਯਾਨੀ ਉਹਦਾ ਕਹਿਣ ਦਾ ਮਤਲਬ ਇਹ ਹੈ ਕਿ ਇਹ ਕੋਈ ਵੀ, ਜਿਸ ਤਰ੍ਹਾਂ ਇਹਨਾਂ ਨੇ ਕਿਹਾ ਕਿ ਮਾਓਵਾਦੀਆਂ ਦੇ ਪੱਤਰ ਉਹਨਾਂ ਚੋਂ ਮਿਲੇ, ਇਹੋ ਜਿਹਾ ਮਟੀਰੀਅਲ ਕਿਸੇ ਦੇ ਲੈਪਟਾਪ 'ਚ, ਕੰਪਿਊਟਰ 'ਚ ਰੱਖ ਵੀ ਸਕਦਾ ਹੈ ਤੇ ਉਹਦੇ 'ਚੋਂ ਚੋਰੀ ਵੀ ਕਰ ਸਕਦਾ ਹੈ। ਇਹ ਕੰਮ ਕੀਤਾ ਗਿਆ ਜਿਹੜਾ ਕਿ ਦਾ ਕਾਰਵਾਂ ਨੇ ਸਾਹਮਣੇ ਲਿਆਂਦਾ। 31 ਜੁਲਾਈ 2020 ਨੂੰ ਤੋਂ 31 ਜੁਲਾਈ 2020 ਤੋਂ ਲੈ ਕੇ ਫਰਵਰੀ 2021 ਤੱਕ ਰੋਨਾ ਵਿਲਸਨ ਦੀ ਕਾਨੂੰਨੀ ਬਚਾਅ ਟੀਮ ਨੇ ਰੋਨਾ ਦੀ ਹਾਰਡ ਡਿਸਕ ਡਰਾਈਵ ਦੀ ਇੱਕ ਕਲੋਨ ਕਾਪੀ ਦੀ ਜਾਂਚ ਕਰਨ ਲਈ ਮੈਸਾਚੂਸੈਟਸ, USA ਦੇ ਵਿੱਚ ਇੱਕ ਸਾਈਬਰ ਫੋਰੈਂਸਿਕ ਫਰਮ ਹੈ ਅਰਸਨਲ ਕੰਸਲਟਿੰਗ, ਉਸ ਫਰਮ ਦਾ ਨਾਮ ਹੈ ਅਰਸਨਲ ਕੰਸਲਟਿੰਗ, ਜਿਹੜੀ ਕਿ ਅਮਰੀਕਾ ਦੀ ਹੈ, ਯੂਨਾਈਟਿਡ ਸਟੇਟ ਆਫ ਅਮਰੀਕਾ ਦੀ ਹੈ। ਉਹਦੇ ਪਾਸ ਮਤਲਬ ਇਹ ਹਾਰਡ ਡਰਾਈਵ ਦੀ ਇੱਕ ਕਲੋਨ ਕਾਪੀ ਜਿਹੜੀ ਕਿ ਪੁਲਿਸ ਤੋਂ ਉਹਨਾਂ ਨੇ ਪ੍ਰਾਪਤ ਕੀਤੀ ਸੀ, ਤਾਂ ਉਹ ਉਹਨਾਂ ਕੋਲੇ ਭੇਜ ਦਿੱਤੀ ਕਿ ਇਸ ਦੀ ਜਾਂਚ ਕੀਤੀ ਜਾਵੇ। ਤਾਂ ਜਿਹੜੀ ਅਰਸਨਲ ਕੰਸਲਟਿੰਗ ਫਰਮ ਸੀਗੀ, ਉਸਨੇ ਉਹਦੇ ਤੇ 6 ਮਹੀਨੇ ਕੰਮ ਕੀਤਾ ਉਸ ਕਲੋਨ ਕਾਪੀ ਤੇ। ਕਲੋਨ ਕਾਪੀ ਕਾਸ ਦੀ ਸੀਗੀ? ਜਿਹੜੀ ਉਹ ਹਾਰਡ ਡਿਸਕ ਦੀ, ਜਿਹਦੇ ਵਿੱਚ ਇਹਨਾਂ ਨੇ ਦਾਅਵਾ ਕੀਤਾ ਗਿਆ ਸੀਗਾ ਕਿ ਰੋਨਾ ਵਿਲਸਨ ਦੇ ਕੰਪਿਊਟਰ ਦੇ ਵਿੱਚ ਉਹ ਪੱਤਰ ਪਾਏ ਗਏ ਨੇ। ਤਾਂ ਆਰਸਨਲ ਕੰਸਲਟਿੰਗ ਦੀ ਰਿਪੋਰਟ ਦੇ ਸਮਾਚਾਰ ਦਾ ਖੁਲਾਸਾ ਦਾ ਵਾਸ਼ਿੰਗਟਨ ਪੋਸਟ ਵਿੱਚ 10 ਫਰਵਰੀ 2021 ਨੂੰ ਹੋਇਆ। ਉਹਦੇ 'ਚ ਇਹ ਰਿਪੋਰਟ ਛਪ ਗਈ ਵਾਸ਼ਿੰਗਟਨ ਪੋਸਟ ਦੇ ਵਿੱਚ। 8 ਫਰਵਰੀ 2021 ਨੂੰ ਰੋਨਾ ਵਿਲਸਨ ਦੇ ਵਕੀਲਾਂ ਨੇ ਆਰਸਨਲ ਰਿਪੋਰਟਿੰਗ ਦੇ ਨਿਰਣਿਆਂ ਨੂੰ NIA ਦੀ ਵਿਸ਼ੇਸ਼ ਅਦਾਲਤ 'ਚ ਪੇਸ਼ ਕੀਤਾ। ਰਿਪੋਰਟ 'ਚ ਦਾਅਵਾ ਕੀਤਾ ਗਿਆ ਸੀ ਕਿ ਰੋਨਾ ਵਿਲਸਨ ਦੀ ਗ੍ਰਿਫਤਾਰੀ ਤੋਂ ਪਹਿਲਾਂ ਉਸ ਦੇ ਲੈਪਟਾਪ ਨਾਲ ਨੈਟਵਾਇਰ, ਇਹ ਮਾਲਵੇਅਰ ਹੈ, ਨੈਟਵਾਇਰ ਮਾਲਵੇਅਰ ਰਾਹੀਂ ਲਗਭਗ 2 ਸਾਲ ਛੇੜਛਾੜ ਕੀਤੀ ਗਈ ਸੀ। ਤੇ ਇਹਨਾਂ ਹਮਲਿਆਂ ਦੇ ਸਿੱਟੇ ਵਜੋਂ ਘੱਟੋ ਘੱਟ 10 ਇਲਜ਼ਾਮ ਤਰਾਸ਼ੀ ਵਾਲੇ ਦਸਤਾਵੇਜ਼ ਇਸ ਵਿੱਚ ਰੱਖੇ ਗਏ ਸਨ। ਇਹ ਜਿਹੜਾ ਹੈਗਾ ਅਰਸਨਲ ਕੰਸਲਟਿੰਗ ਦੀ ਫਾਈਂਡਿੰਗ ਸੀਗੀ, ਉਹਦਾ ਸਿੱਟਾ ਸੀ। ਰੋਨਾ ਵਿਲਸਨ ਦੇ ਵਕੀਲਾਂ ਨੇ ਉਸ ਵੱਲੋਂ ਮੁੰਬਈ ਹਾਈ ਕੋਰਟ ਵਿੱਚ ਇੱਕ ਅਰਜ਼ੀ ਦਾਖਲ ਕਰਕੇ ਇਹਨਾਂ ਦਸਤਾਵੇਜ਼ਾਂ ਦੇ ਰੱਖੇ ਜਾਣ ਬਾਰੇ ਇੱਕ ਨਿਰਪੱਖ ਜਾਂਚ ਦੀ ਮੰਗ ਕੀਤੀ। ਹੁਣ ਜਿਹੜਾ ਇਹ ਸਿੱਟਾ ਆ ਗਿਆ ਵੀ ਇਹ ਤਾਂ ਆ ਮਾਲਵੇਅਰ ਦੇ ਰਾਹੀਂ ਇਸ ਤਰ੍ਹਾਂ ਇਹ ਕੰਮ ਕੀਤਾ ਗਿਆ ਸੀ, ਉਹ ਸਾਰਾ ਸਕੈਂਡਲ ਸਾਹਮਣੇ ਆ ਗਿਆ। ਤਾਂ ਰੋਨਾ ਵਿਲਸਨ ਦੇ ਵਕੀਲਾਂ ਨੇ ਹਾਈ ਕੋਰਟ ਦੇ ਵਿੱਚ ਐਪਲੀਕੇਸ਼ਨ ਦਿੱਤੀ ਵੀ ਇਹਦੇ ਬਾਰੇ ਇੱਕ ਨਿਰਪੱਖ ਜਾਂਚ ਕੀਤੀ ਜਾਣੀ ਚਾਹੀਦੀ ਹੈ ਤੇ ਇਹ ਹਵਾਲਿਆਂ ਨੂੰ ਤੇ ਸਟੱਡੀ ਹੋਣੀ ਚਾਹੀਦੀ ਹੈਗੀ। ਰੋਨਾ ਦੀ ਨਵੀਂ ਅਰਜ਼ੀ 'ਚ ਹਾਈ ਕੋਰਟ ਤੋਂ ਇਹ ਵੀ ਮੰਗ ਕੀਤੀ ਗਈ ਕਿ ਰਿਕਾਰਡਾਂ ਦੀ ਸਮੀਖਿਆ ਕਰਨ ਪਿੱਛੋਂ ਮਹਾਰਾਸ਼ਟਰ ਸਰਕਾਰ ਵੱਲੋਂ UAPA ਤਹਿਤ ਕੇਸ ਚਲਾਉਣ ਨੂੰ ਦਿੱਤੀ ਗਈ ਮਨਜ਼ੂਰੀ ਨੂੰ ਰੱਦ ਕੀਤਾ ਜਾਵੇ, ਕਿਉਂਕਿ ਇਹਨਾਂ ਪੱਤਰਾਂ ਦੇ ਆਧਾਰ ਦੇ ਉੱਤੇ ਜਿਹੜਾ ਹੈਗਾ UAPA ਲਾਇਆ ਗਿਆ ਸੀ ਉਹਨਾਂ ਤੇ, ਤੇ ਉਹਦੀ ਕੋਈ ਤੁਕ ਨਹੀਂ ਬਣਦੀ ਜੇ ਉਹ ਸਾਰੀ ਮਤਲਬ ਜਾਲਸਾਜ਼ੀ ਦਾ ਕੰਮ ਨੰਗਾ ਹੋ ਗਿਆ। ਇਸ ਤੋਂ ਇਲਾਵਾ ਉਸਨੇ ਮੁਆਵਜ਼ਾ ਅਤੇ ਲੰਬਿਤ ਜਾਂਚ ਅਧੀਨ ਸਾਰੇ ਦੋਸ਼ੀਆਂ ਨੂੰ ਫੌਰੀ ਰਿਹਾ ਕਰਨ ਦੀ ਬੇਨਤੀ ਕੀਤੀ ਕਿ ਜਿੰਨਾ ਸਮਾਂ ਉਹਨਾਂ ਨੂੰ ਨਜਾਇਜ਼ ਹਿਰਾਸਤ 'ਚ ਰੱਖਿਆ ਗਿਆ, ਉਹਦਾ ਕੰਪਨਸੇਸ਼ਨ ਵੀ ਦਿੱਤਾ ਜਾਵੇ ਤੇ ਉਹਨਾਂ ਦੀ ਜਿਹੜੀ ਮਤਲਬ ਪੈਂਡਿੰਗ ਪਈ ਹੈਗੀ ਜਾਂਚ, ਇਨਵੈਸਟੀਗੇਸ਼ਨ, ਉਹਨੂੰ ਖਤਮ ਕਰਕੇ ਉਹਨਾਂ ਨੂੰ ਫੌਰੀ ਰਿਹਾ ਕੀਤਾ ਜਾਵੇ। 20 ਅਪ੍ਰੈਲ 2021 ਨੂੰ ਰੋਨਾ ਵਿਲਸਨ ਦੇ ਲੈਪਟਾਪ ਬਾਰੇ ਇੱਕ ਦੂਸਰੀ ਅਰਸਨਲ ਰਿਪੋਰਟ ਜਾਰੀ ਕੀਤੀ ਗਈ, ਜਿਸ ਵਿੱਚ ਇਸ ਗੱਲ ਦਾ ਖੁਲਾਸਾ ਕੀਤਾ ਗਿਆ ਕਿ ਕਿਸ ਹੱਦ ਤੱਕ ਉਸ ਦੇ ਲੈਪਟਾਪ ਤੇ ਹਮਲਾ ਕੀਤਾ ਗਿਆ। 30 ਤੋਂ ਵੱਧ ਇਲਜ਼ਾਮ ਤਰਾਸ਼ੀ ਵਾਲੇ ਦਸਤਾਵੇਜ਼ ਉਸ ਦੇ ਲੈਪਟਾਪ 'ਚ ਲੁਕਾਏ ਗਏ ਸਨ। ਤਾਂ ਇਹ ਇੱਕ ਦੂਸਰੀ ਅਰਸਨਲ ਰਿਪੋਰਟ ਆਈ ਉਸੇ ਫਰਮ ਦੀ 20 ਅਪ੍ਰੈਲ ਨੂੰ। 6 ਜੁਲਾਈ 2021 ਨੂੰ ਤੀਸਰੀ ਅਰਸਨਲ ਰਿਪੋਰਟ ਆਈ, ਜਿਹਦੇ ਵਿੱਚ ਕਿਹਾ ਗਿਆ ਕਿ ਸੁਰਿੰਦਰ ਗਾਡਲਿੰਗ ਦੇ ਲੈਪਟਾਪ ਨੂੰ ਵੀ ਨੈਟਵਾਇਰ ਮਾਲਵੇਅਰ ਦੀ ਵਰਤੋਂ ਕਰਕੇ ਹੈਕ ਕੀਤਾ ਗਿਆ ਸੀ। ਉਹੀ ਨੈਟਵਾਇਰ ਜਿਹਦਾ ਜ਼ਿਕਰ ਪਹਿਲਾਂ ਹੋ ਚੁੱਕਿਆ ਅਤੇ ਇਲਜ਼ਾਮ ਤਰਾਸ਼ੀ ਵਾਲੇ ਦਸਤਾਵੇਜ਼ ਇਸ ਵਿੱਚ ਲੁਕਾਏ ਗਏ ਸਨ। ਰਿਪੋਰਟ 'ਚ ਬਿਆਨ ਕੀਤਾ ਗਿਆ ਕਿ ਹਮਲਾ ਕਰਨ ਵਾਲਾ ਸੁਰਿੰਦਰ ਅਤੇ ਰੋਮਾ ਦੇ ਮਾਮਲੇ 'ਚ ਉਹੀ ਸੀ, ਜਾਣੀ ਇੱਕੋ ਹੀ ਮਾਲਵੇਅਰ ਦੇ ਨਾਲ ਸਾਰਿਆਂ ਦੇ ਲੈਪਟਾਪਾਂ ਦੇ ਵਿੱਚ ਹਮਲਾ ਕੀਤਾ ਗਿਆ। ਜੁਲਾਈ ਅਗਸਤ 2021 ਨੂੰ ਫਰਾਂਸ ਆਧਾਰਿਤ ਇੱਕ ਮੀਡੀਆ ਗੈਰ ਮੁਨਾਫਾ ਸੰਗਠਨ ਹੈ ਫਾਰਬਿਡਨ ਸਟੋਰੀਜ਼, ਇਹ ਫਰਾਂਸ ਦਾ ਹੈ, ਤੇ ਐਮਨੈਸਟੀ ਇੰਟਰਨੈਸ਼ਨਲ ਦੀ ਸਿਕਿਉਰਿਟੀ ਲੈਬ ਦੁਨੀਆ ਭਰ ਦੇ 16 ਹੋਰ ਮੀਡੀਆ ਸੰਗਠਨਾਂ ਦੇ ਸਮੇਤ ਭਾਰਤ ਅੰਦਰਲੇ ਦਾ ਵਾਇਰ, ਇਹਨਾਂ ਸਾਰਿਆਂ ਨੇ ਪੈਗਾਸਸ ਪ੍ਰੋਜੈਕਟ ਤੇ ਕੰਮ ਕੀਤਾ, ਜਿਹੜਾ ਕਿ ਮੈਂ ਪਹਿਲਾਂ ਜ਼ਿਕਰ ਕੀਤਾ, ਜਿਹਦੇ ਨਾਲ ਪ੍ਰਧਾਨ ਮੰਤਰੀ ਦੀ ਫੇਰੀ ਦੀਆਂ ਤਾਰਾਂ ਜੁੜੀਆਂ ਹੋਈਆਂ ਨੇ, ਜਿਹੜੀ ਕਿ ਉਹਨੇ 4 ਤੋਂ 6 ਜੁਲਾਈ 2017 ਨੂੰ ਕੀਤੀ ਸੀ। ਇਸ ਪੈਗਾਸਸ ਪ੍ਰੋਜੈਕਟ ਤੇ ਕੰਮ ਕੀਤਾ ਤਾਂ ਉਹਨਾਂ ਨੇ ਇਸ ਕੰਮ ਦੇ ਆਧਾਰ ਦੇ ਉੱਤੇ ਲੱਭਿਆ ਕਿ ਭੀਮਾ ਕੋਰੇਗਾਂਵ ਦੇ ਬਹੁਤ ਸਾਰੇ ਦੋਸ਼ੀਆਂ ਤੇ ਉਹਨਾਂ ਦੇ ਕੁਝ ਪਰਿਵਾਰਕ ਮੈਂਬਰਾਂ, ਸਹਿਕਰਮੀਆਂ ਤੇ ਵਕੀਲਾਂ ਦੇ ਫੋਨਾਂ ਨੂੰ ਪੈਗਾਸਸ ਸਪਾਈਵੇਅਰ ਦੀ ਵਰਤੋਂ ਕਰਕੇ ਹੈਕ ਕੀਤਾ ਗਿਆ ਸੀ। ਜਿਸ ਤਰ੍ਹਾਂ ਮਾਲਵੇਅਰ ਦੇ ਰਾਹੀਂ ਉਹਨਾਂ ਦੇ ਕੰਪਿਊਟਰ ਨੂੰ ਹੈਕ ਕੀਤਾ ਗਿਆ, ਉਸ ਤਰ੍ਹਾਂ ਹੀ ਪੈਗਾਸਸ ਸਪਾਈਵੇਅਰ ਦੇ ਨਾਲ ਉਹਨਾਂ ਦੇ ਫੋਨ ਹੈਕ ਕੀਤੇ ਗਏ। ਇਹ ਗੱਲ ਜਿਹੜੀ ਹੈਗੀ ਹੈ ਉਹ ਫਾਰਬਿਡਨ ਸਟੋਰੀ ਤੇ ਐਮਨੈਸਟੀ ਇੰਟਰਨੈਸ਼ਨਲ ਨੇ ਲਿਆਂਦੀ। 17 ਦਸੰਬਰ 2021 ਨੂੰ ਚੌਥੀ ਅਰਸਨਲ ਇਹ ਰਿਪੋਰਟ ਨੇ ਸਿੱਟਾ ਕੱਢਿਆ ਕਿ ਰੋਨਾ ਵਿਲਸਨ ਦੇ ਆਈਫੋਨ ਨੂੰ ਇਜ਼ਰਾਈਲੀ ਗਰੁੱਪ NSO ਦੇ ਸਪਾਈਵੇਅਰ ਪੈਗਾਸਸ ਦੀ ਵਰਤੋਂ ਕਰਦਿਆਂ ਨਿਸ਼ਾਨਾ ਬਣਾਇਆ ਗਿਆ ਸੀ। ਇਹਨਾਂ ਨਿਰਣਿਆਂ ਦੀ ਐਮਨੈਸਟੀ ਇੰਟਰਨੈਸ਼ਨਲ ਦੀ ਸਿਕਿਉਰਿਟੀ ਲੈਬ ਵੱਲੋਂ ਪੁਸ਼ਟੀ ਕੀਤੀ ਗਈ ਹੈ, ਜੋ ਇਸ ਪ੍ਰੋਜੈਕਟ ਦਾ ਹਿੱਸਾ ਸੀ। ਤਾਂ ਇਹ ਸੀਗੀ ਕਿ ਉਹਨਾਂ ਦੇ ਫੋਨ ਹੈਕ ਕਿਵੇਂ ਕੀਤੇ ਗਏ, ਇਹਦੇ ਬਾਰੇ ਵੱਖ-ਵੱਖ ਏਜੰਸੀਆਂ ਦੀ, ਵੱਖ-ਵੱਖ ਫਰਮਾਂ ਦੀ ਫਾਈਂਡਿੰਗਸ। ਇਸ ਤਰ੍ਹਾਂ 9 ਫਰਵਰੀ 2022 ਨੂੰ ਮੋਡੀਫਾਈਡ ਐਲੀਫੈਂਟ ਬਾਰੇ ਸੈਂਟੀਨਲ 1 ਰਿਪੋਰਟ ਨੇ ਖੁਲਾਸਾ ਕੀਤਾ ਹੈ ਕਿ ਸੈਂਕੜੇ ਕਾਰਕੁਨਾਂ, ਪੱਤਰਕਾਰਾਂ, ਅਕਾਦਮੀਸ਼ਨਾਂ ਤੇ ਵਕੀਲਾਂ ਨੂੰ ਜਾਲਸਾਜ਼ੀ ਈਮੇਲਾਂ ਤੇ ਮਾਲਵੇਅਰ ਰਾਹੀਂ 2012 ਦੇ ਆਰੰਭ ਤੋਂ ਹੀ ਨਿਸ਼ਾਨਾ ਬਣਾਇਆ ਗਿਆ ਸੀ, ਜਿਹੜਾ ਕਿ ਇਹ ਮਤਲਬ ਏਜੰਸੀਆਂ ਦਾ ਕੰਮ ਹੈ ਜਿਹੜੀਆਂ ਕਿ ਸਟੇਟ ਦੇ ਲਈ ਕੰਮ ਕਰਦੀਆਂ ਨੇ। ਸਰਕਾਰਾਂ ਆਉਣ ਦੇ ਨਾਲ, ਜਿਵੇਂ ਕਿ ਅਲਪਾ ਸ਼ਾਹ ਨੇ ਇਹ ਸੰਕੇਤ ਦਿੱਤਾ ਆਪਣੀ ਕਿਤਾਬ ਦੇ ਵਿੱਚ ਕਿ ਉਹਨਾਂ ਦੀ ਸਪੀਡ ਉਹਨਾਂ ਦੇ ਇਰਾਦਿਆਂ ਮੁਤਾਬਕ ਤੇਜ਼ ਹੋ ਸਕਦੀ ਹੈ, ਮੱਧਮ ਹੋ ਸਕਦੀ ਹੈ, ਪਰ ਇੱਕ ਪਰਮਾਨੈਂਟ ਜਿਹੜੀ ਸਟੇਟ ਹੈਗੀ ਆ ਉਹਦੀਆਂ ਏਜੰਸੀਆਂ ਇਹ ਇਹੋ ਜਿਹੀਆਂ ਜਿਹੜੀਆਂ ਪ੍ਰੋਗਰੈਸਿਵ ਫੋਰਸਸ ਨੇ ਉਹਨਾਂ ਦੇ ਖਿਲਾਫ ਕੰਮ ਕਰਦੀਆਂ ਰਹਿੰਦੀਆਂ ਨੇ ਲਗਾਤਾਰ। 16 ਜੂਨ 2022 ਨੂੰ ਮੋਡੀਫਾਈਡ ਐਲੀਫੈਂਟ ਬਾਰੇ ਸੈਂਟੀਨਲ 1 ਰਿਪੋਰਟ ਦੀ ਪੈਰਵਾਈ ਰਿਪੋਰਟ 'ਚ, ਉਦੋਂ ਬਾਅਦ ਵਾਲੀ ਫਾਲੋ ਅਪ ਰਿਪੋਰਟ ਜਿਹਨੂੰ ਕਹਿ ਦਿੰਦੇ ਆਪਾਂ, ਵਾਇਰਡ ਨੇ ਹਮਲਾ ਕਰਨ ਵਾਲਿਆਂ ਯਾਨੀ ਕਿ ਕੰਪਿਊਟਰਾਂ ਤੇ ਮੋਬਾਈਲ ਫੋਨਾਂ ਉੱਪਰ ਅਤੇ ਪੁਲਿਸ ਵਿੱਚ ਸਿੱਧਾ ਸੰਬੰਧ ਸਥਾਪਿਤ ਕੀਤਾ। ਯਾਨੀ ਫਿਰ ਅਗਲੀ ਗੱਲ ਹੈ ਜਿਹੜੀ ਵਾਇਰਡ ਨੇ ਕੀਤੀ ਹੈ, ਉਹ ਇਹ ਦੱਸਿਆ ਹੈ ਕਿ ਹਮਲਾ ਕਰਨ ਵਾਲੇ ਜਿਹੜੇ ਹੈਕਰ ਸੀਗੇ ਅਤੇ ਪੁਲਿਸ, ਇਹਨਾਂ ਦੇ ਵਿੱਚ ਡਾਇਰੈਕਟ ਕਨੈਕਸ਼ਨ ਸੀ।
13 ਦਸੰਬਰ 2022 ਨੂੰ ਪੰਜਵੀਂ ਅਰਸਨਲ ਰਿਪੋਰਟ ਨੇ ਸਿੱਟਾ ਕੱਢਿਆ ਕਿ ਫਾਦਰ ਸਟੇਨ ਸਵਾਮੀ ਦੇ ਲੈਪਟਾਪ ਵਿੱਚ ਵੀ ਇੱਕੋ ਹੀ ਹਮਲਾਵਰ ਨੇ ਘੁਸਪੈਠ ਕੀਤੀ ਸੀ ਤੇ ਉਸ ਵਿੱਚ ਇਲਜ਼ਾਮ ਤਰਾਸ਼ੀ ਵਾਲੇ ਦਸਤਾਵੇਜ਼ ਲੁਕਾਏ ਸਨ। ਉਹੀ ਸੇਮ ਹਮਲਾਵਰ ਸੀ ਜਿਹਨੇ ਨੇ ਦੂਜਿਆਂ ਦੇ ਲੈਪਟਾਪਾਂ 'ਚ ਕੀਤਾ ਸੀ। ਇਸ ਵਿੱਚ ਕਿਹਾ ਗਿਆ ਹੈ ਕਿ ਸਟੇਨ ਇੱਕ ਵਿਸਤ੍ਰਿਤ ਮਾਲਵੇਅਰ ਮੁਹਿੰਮ ਦਾ ਲਗਭਗ 5 ਸਾਲ ਨਿਸ਼ਾਨਾ ਰਿਹਾ, ਯਾਨੀ ਸਟੇਨ ਸਵਾਮੀ ਤੇ ਉਹ 5 ਸਾਲ ਤੋਂ ਲੱਗੇ ਰਹੇ ਸੀ। ਠੀਕ ਜੂਨ 2019 ਵਿੱਚ ਉਸਦਾ ਲੈਪਟਾਪ ਪੁਲਿਸ ਵੱਲੋਂ ਜ਼ਬਤ ਕਰਨ ਤੱਕ ਇਹ ਮੁਹਿੰਮ ਕਿਸੇ ਦੋਸ਼ੀ ਲਈ ਸਭ ਤੋਂ ਲੰਬੀ ਜਾਣੀ ਗਈ ਹੈ। ਯਾਨੀ ਸਭ ਤੋਂ ਲੰਬਾ ਜੇ ਆਪਾਂ ਕਹੀਏ ਸ਼ਿਕਾਰ ਪਿੱਛਾ ਕੀਤਾ ਗਿਆ ਸੀ, ਉਹ ਸਟੇਨ ਸਵਾਮੀ ਦਾ ਕੀਤਾ ਗਿਆ। ਇਸ ਸਮੇਂ ਦੌਰਾਨ ਹੈਕਰ ਨੇ ਉਸਦੇ ਕੰਪਿਊਟਰ ਤੱਕ ਪੂਰੀ ਪਹੁੰਚ ਬਣਾ ਲਈ ਸੀ ਤੇ ਇਸ ਉੱਪਰ ਮੁਕੰਮਲ ਕੰਟਰੋਲ ਕਰ ਲਿਆ ਸੀ। ਉਸਨੇ ਸਟੇਨ ਦੀ ਜਾਣਕਾਰੀ ਤੋਂ ਬਿਨਾਂ ਇੱਕ ਗੁਪਤ ਫੋਲਡਰ ਵਿੱਚ ਦਰਜਨਾਂ ਫਾਈਲਾਂ ਜਮ੍ਹਾਂ ਕਰ ਦਿੱਤੀਆਂ ਸਨ। ਗੁਪਤ ਫੋਲਡਰ ਉਹ ਹੁੰਦਾ ਜਿਹੜਾ ਕਿ ਲੈਪਟਾਪ 'ਚ ਜਾਂ ਕੰਪਿਊਟਰ ਦੇ ਵਿੱਚ ਆਮ ਤੌਰ ਤੇ ਉਹ ਦਿਖਾਈ ਨਹੀਂ ਦਿੰਦਾ, ਸ਼ੋਅ ਨਹੀਂ ਹੁੰਦਾ। ਅਰਸਨਲ ਦੇ ਅਨੁਸਾਰ ਸਟੇਨ ਦੇ ਮਾਮਲੇ ਵਿੱਚ ਅਣਪਛਾਤਾ ਹੈਕਰ ਉਹੀ ਹੈ ਜਿਸ ਨੇ ਰੋਨਾ ਤੇ ਸੁਰਿੰਦਰ ਨੂੰ ਨਿਸ਼ਾਨਾ ਬਣਾਇਆ। ਤਾਂ ਇਹ ਇੱਕ ਹੈਗਾ ਕਿ ਵੱਖ-ਵੱਖ ਜਿਹੜੀਆਂ ਏਜੰਸੀਆਂ ਹੈਗੀਆਂ ਉਹਨਾਂ ਨੇ ਕੀ ਕੀ ਖੁਲਾਸਾ ਕੀਤਾ। ਤਾਂ ਇੱਥੋਂ ਤੱਕ ਜਿਹੜੀ ਇਹ ਵੀਡੀਓ ਹੈਗੀ ਹੈ, ਇਹਦਾ ਸੈਕੰਡ ਪਾਰਟ ਉਸ ਤੋਂ ਬਾਅਦ ਮਤਲਬ ਕੀਤਾ ਜਾਏਗਾ। ਹੁਣ ਦੋਸਤਾਂ ਤੋਂ ਮੈਂ ਮਾਫੀ ਚਾਹੁੰਦਾ, ਇੱਥੇ ਮਤਲਬ ਸਮਾਪਤੀ ਕਰਦੇ ਹਾਂ। ਇਸ ਤੋਂ ਬਾਕੀ ਦੇ ਜਿਹੜੇ ਪੱਖ ਹੈਗੇ ਆ, ਜਿਵੇਂ ਜ਼ਮਾਨਤਾਂ ਦਾ ਮਸਲੇ ਦੇ ਵਿੱਚ ਲੇਟੈਸਟ ਜਿਹੜੀ ਅਪਡੇਟ ਹੈਗੀ ਹੈ, ਉਹ ਅਗਲੀ ਜਿਹੜੀ ਹੈਗੀ ਹੈ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਾਂਗੇ। ਧੰਨਵਾਦ, ਬਹੁਤ ਬਹੁਤ ਸ਼ੁਕਰੀਆ।